ਲਓ ਜੀ ਭਾਈ, ਆਹ ਵੀਡੀਓ ਨੂੰ ਬਹੁਤ ਹੀ ਧਿਆਨ ਨਾਲ ਦੇਖਿਓ, ਬਹੁਤ ਵੱਡਾ ਮੈਸੇਜ ਆ ਬਈ। ਇਹੋ ਜਿਹੀ ਵੀਡੀਓ ਨੂੰ ਸ਼ੇਅਰ ਕਰਕੇ ਆਪਣਾ ਇਨਸਾਨੀਅਤ ਦਾ ਫਰਜ਼ ਜ਼ਰੂਰ ਨਿਭਾਇਆ ਕਰੋ, ਜਿਹਦੇ ਨਾਲ ਸਮਾਜ ਵਿੱਚ ਇੱਕ ਚੰਗਾ ਮੈਸੇਜ ਆਵੇ। ਤੇ ਆਹ ਦੇਖੋ ਵੀਡੀਓ ਜੀ। ਲਓ ਜੀ ਭਾਈ, ਵੀਡੀਓ ਹੋ ਗਈ ਸਟਾਰਟ ਤੇ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਆ ਕਿ ਆਹ ਭੈਣ ਨੇ ਇੱਕ ਬਹੁਤ ਹੀ ਵਧੀਆ ਮੈਸੇਜ ਦਿੱਤਾ। ਬਸ ਵੀਡੀਓ ਨੂੰ ਐਂਡ ਤੱਕ ਦੇਖਿਓ, ਸਕਿਪ ਨਾ ਕਰ ਜਿਓ। ਦੇਖੋ, ਇਹ ਭੈਣ ਇੱਕ ਬਾਜ਼ਾਰ ਦੇ ਵਿੱਚ ਘੁੰਮ ਰਹੀ ਆ ਤੇ ਇਹਨੇ ਪਹਿਰਾਵਾ ਕੀ ਪਹਿਨਿਆ? ਲੋਅਰ ਤੇ ਟੀ-ਸ਼ਰਟ ਆ, ਜਿਹਨੂੰ ਕਹਿੰਦੇ ਅੰਗਰੇਜ਼ਾਂ ਦਾ ਪਹਿਰਾਵਾ। ਦੇਖੋ ਬਈ, ਅੱਜ ਕੱਲ ਤੁਸੀਂ ਜਿੱਦਾਂ ਦਾ ਪਹਿਰਾਵਾ ਪਹਿਨੋਗੇ, ਲੋਕਾਂ ਦਾ ਨਜ਼ਰੀਆ ਉਦਾਂ ਦਾ ਹੋਊਗਾ ਤੁਹਾਨੂੰ ਦੇਖਣ ਦਾ ਤੇ ਉਦਾਂ ਦਾ ਤੁਹਾਨੂੰ ਲੋਕ ਕਮੈਂਟ ਕਰਨਗੇ। ਤੇ ਲਓ ਜੀ, ਇਸ ਭੈਣ ਨੇ ਜਿੱਦਾਂ ਦਾ ਇਹਦਾ ਰਹਿਣ ਸਹਿਣ ਸੀ, ਜਿਹੜੇ ਧਰਮ ਨੂੰ ਇਹ ਮੰਨਦੇ ਸੀ, ਉਦਾਂ ਦਾ ਪਹਿਰਾਵਾ ਪਾ ਲਿਆ ਤੇ ਲੋਕਾਂ ਦਾ ਨਜ਼ਰੀਆ ਦੇਖੋ ਬਈ ਨਾਲ ਦੀ ਨਾਲ ਬਦਲ ਗਿਆ ਬਈ। ਸੋ ਕਹਿਣ ਦਾ ਮਤਲਬ ਇਹੀ ਆ ਕਿ ਜਿੱਦਾਂ ਦਾ ਤੁਹਾਡਾ ਦੇਸ਼ ਹੋਵੇ, ਉਦਾਂ ਦਾ ਭੇਸ ਬਣਾ ਕੇ ਰੱਖਿਆ ਕਰੋ। ਅੱਜ ਕੱਲ ਲੋਕਾਂ ਦੇ ਦੋ ਪਾਸੇ ਮੂੰਹ ਆ। ਸਿਆਣਿਆਂ ਦੀ ਇੱਕ ਕਹਾਵਤ ਆ ਕਿ ਦਾਤੀ ਦੇ ਦੰਦੇ ਇੱਕ ਪਾਸੇ ਹੁੰਦੇ ਆ, ਪਰ ਲੋਕਾਂ ਦੇ ਦੰਦੇ ਦੋ ਪਾਸੇ ਹੁੰਦੇ ਆ। ਬਈ ਆਪਣੇ ਧਰਮ ਦੇ ਅਕੋਰਡਿੰਗ ਆਪਣਾ ਪਹਿਰਾਵਾ ਰੱਖਿਆ ਕਰੋ ਤੇ ਆਹ ਵੀਡੀਓ ਨੂੰ ਸ਼ੇਅਰ ਕਰਕੇ ਆਪਣਾ ਫਰਜ਼ ਜ਼ਰੂਰ ਨਿਭਾਇਓ ਤਾਂ ਕਿ ਸਮਾਜ ਵਿੱਚ ਇੱਕ ਚੰਗਾ ਮੈਸੇਜ ਆਵੇ। ਆਹ ਭੈਣ ਨੇ ਬਹੁਤ ਹੀ ਸੋਹਣੀ ਵੀਡੀਓ ਬਣਾ ਕੇ ਇੱਕ ਚੰਗਾ ਮੈਸੇਜ ਦਿੱਤਾ ਤੇ ਹੋਰ ਵੀਡੀਓ ਦੇਖਣ ਲਈ ਬਈ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰਿਓ। ਸਾਰੇ ਵੀਰਾਂ ਦਾ ਧੰਨਵਾਦ ਜੀ।